ਅੰਬਰਾਂ ਤੋਂ ਤਾਰੇ ਮੈਂ ਲਿਆ ਨਹੀਂ ਹੋ ਸਕਦਾ, ਤੂੰ ਚੱਲ।
ਵਸਦੀ ਵਸਦੀ ਉੱਜੜ ਗਈ।
ਅੰਬਰਾਂ ਤੋਂ ਚੰਨ ਮੈਂ ਲਿਆ ਨਹੀਂ ਹੋ ਸਕਦਾ, ਤਾਰੇ ਤੋੜ ਝੋਲੀ ਤੇਰੇ ਪਾ ਨਹੀਂ ਹੋ ਸਕਦਾ। ਝੂਠਾ ਕਰਦਾ ਨਹੀਂ ਕੋਈ ਇਕਰਾਰ, ਕਰਦਾ ਨਹੀਂ ਕੋਈ ਇਕਰਾਰ। ਕੱਚਿਆਂ ਘਰਾਂ 'ਚ ਤੈਨੂੰ ਵਸਣਾ ਪਊਗਾ ਜੇ ਤੂੰ ਮੇਰੇ ਨਾਲ ਕਰੇਂਗੀ ਪਿਆਰ ਸੋਹਣੀਏ ਨੀ। ਪਿੰਡੋਂ ਬਾਹਰ ਇੱਕ ਛੋਟਾ ਜਿਹਾ ਘਰ ਨੀ, ਕੱਚੀਆਂ ਨੇ ਕੰਧਾਂ ਤੇ ਸੜਕ ਵੱਲ ਦਰ ਨੀ। ਉਹ ਪਿੰਡੋਂ ਬਾਹਰ ਬਾਹਰ ਇੱਕ ਛੋਟਾ ਜਿਹਾ ਘਰ ਨੀ।
ਵਸਦੀ ਵਸਦੀ ਉੱਜੜ ਗਈ।
ਇੱਕ ਮਿੰਟ, ਇਹ ਤੋਂ ਕਰਨਾ ਫਿਰ। ਪਿੰਡੋਂ ਬਾਹਰ ਬਾਹਰ ਇੱਕ ਛੋਟਾ ਜਿਹਾ ਘਰ ਨੀ, ਕੱਚੀਆਂ ਨੇ ਕੰਧਾਂ ਤੇ ਸੜਕ ਵਾਲੇ ਦਰ ਨੀ। ਨਾ ਕੋ ਬਾਗ ਨਾ ਬਗੀਚਾ, ਨਾ ਹੀ ਵਿਛਿਆ ਦਲੀਚਾ, ਮੰਜਾ ਡਾਹੁਣਾ ਪੈਣਾ ਵਿਹੜੇ ਵਿਚਕਾਰ। ਕੱਚਿਆਂ ਘਰਾਂ 'ਚ ਤੈਨੂੰ ਵਸਣਾ ਪਊਗਾ ਜੇ ਤੂੰ ਮੇਰੇ ਨਾਲ ਕਰੇਗੀ ਪਿਆਰ ਸੋਹਣੀਏ ਨੀ।
ਕੀ ਬਾਤ ਹੈ।